ਹੋ ਤੇਰੇ ਸ਼ਹਿਰ ਦਾ ਗੇੜਾ ਲੱਗਦਾ ਖਾਸ ਵਜ੍ਹਾ ਕਰਕੇ, ਸੋਚੀਂ ਨਾ ਕਿ ਤੇਰੀ ਸੂਰਤ ਵੇਖਣ ਆਉਣੇ ਆਂ। ਇੱਕ ਖਿੱਚ ਹੁੰਦੀ ਮੈਨੂੰ ਮੇਰੇ ਜਿਗਰੀ ਯਾਰਾਂ ਦੀ, ਤੇ ਦੂਜਾ ਆਪਣੇ ਕਾਲਜ ਮੱਥਾ ਟੇਕਣ ਆਉਣੇ ਆਂ। ਅੱਜ ਵੀ ਮਿਲੇ ਸਕੂਨ ਇਮਾਰਤ ਵੱਲ ਨੂੰ ਮੂੰਹ ਕਰਕੇ, ਉਹ ਕੁਝ ਪਲ ਲਈ ਤੇ ਫੇਰ ਦਾਖਲਾ ਲੈ ਲਿਆ ਲੱਗਦਾ ਏ। ਹੋ ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ ਬੀਤ ਗਏ ਨੇ, ਪਰ ਦਿਲ ਦਾ ਟੋਟਾ ਅੱਜ ਵੀ ਉੱਥੇ ਰਹਿ ਗਿਆ ਲੱਗਦਾ ਏ। ਹੋ ਕਾਲਜ ਵਿੱਚੋਂ ਨਿਕਲੇ ਤਾਂ ਬੜੇ ਸਾਲ ਬੀਤ ਗਏ ਨੇ, ਪਰ ਦਿਲ ਦਾ ਟੋਟਾ ਅੱਜ ਵੀ ਉੱਥੇ ਰਹਿ ਗਿਆ ਲੱਗਦਾ ਏ। ਔਰ ਆਪਣੀ ਬੜੀ ਖਾਸ ਉਹਦੇ ਇੱਕ ਆਦਤ ਹੁੰਦੀ ਹੈ ਕਿ ਲੈਕਚਰ ਘੱਟ ਲਵਾਣੇ ਆ ਤੇ ਕੰਟੀਨ ਤੇ ਜ਼ਿਆਦਾ ਬੈਠੇ ਰਹਿਣਾ। ਤਾਂ ਉਹਨੂੰ ਯਾਦ ਕਰਦੇ ਕੀ ਲਿਖਿਆ? ਹੋ ਸਾਰਾ ਦਿਨ ਹੀ ਲੰਘ ਜਾਂਦਾ ਸੀ ਵਿੱਚ ਕੰਟੀਨਾਂ ਦੇ, ਖੁੱਲ੍ਹੇ ਖਾਤੇ ਪੈਸੇ ਨਾ ਵਿੱਚ ਹੋਣੇ ਜਿਨ੍ਹਾਂ ਦੇ। ਹੋ ਬੇਫਿਕਰੀ ਦੀ ਜ਼ਿੰਦਗੀ ਏਦਾਂ ਹੀ ਲੰਘਣੀ ਹੁੰਦੀ ਸੀ, ਉਦੋਂ ਐਸ਼ ਪਰਸਤੀ ਫੁੱਲ ਤੇ ਗੱਡੀ ਮੰਗਵੀਂ ਹੁੰਦੀ ਸੀ। ਅੱਜ ਵੀ ਕੋਲੋਂ ਕਾਹਲੀ ਵਿੱਚ ਕੋਈ ਲੰਘ ਜਾਵੇ, ਉਹ ਮੇਨ ਗੇਟ ਤੇ ਪੰਗਾ ਜਿਹਾ ਕੋਈ ਪੈ ਗਿਆ ਲੱਗਦਾ ਏ। ਹੋ ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ ਬੀਤ ਗਏ ਨੇ, ਪਰ ਦਿਲ ਦਾ ਟੋਟਾ ਅੱਜ ਵੀ ਉੱਥੇ ਰਹਿ ਗਿਆ ਲੱਗਦਾ ਏ। ਹੋ ਕਾਲਜ ਵਿੱਚੋਂ ਨਿਕਲੇ ਤਾਂ ਕਈ ਸਾਲ ਬੀਤ ਗਏ ਨੇ, ਪਰ ਦਿਲ ਦਾ ਟੋਟਾ ਅੱਜ ਵੀ ਉੱਥੇ ਰਹਿ ਗਿਆ ਲੱਗਦਾ ਏ।